ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਅੱਜ ਪਹੁੰਚਿਆ ਜੀ ਆਪਾਂ ਨਾਨਕੇ ਪਰਿਵਾਰ ਤੇ ਮਾਤਾ ਆਈ ਆ ਰੱਖੜੀ ਬੰਨਣ। ਲਓ ਜੀ ਮਿੱਤਰੋ, ਗੰਨੇ ਦੇ ਸੀਜ਼ਨ ਤੋਂ ਬਾਅਦ ਬੇਲਰ ਖੜੇ ਨੇ, ਹੁਣ ਇਹਨਾਂ ਦੀ ਰਿਪੇਅਰ ਹੋਣੀ ਆ। ਸਮਾਨ ਆਇਆ ਪਿਆ, ਇੱਕ ਦੋ ਦਿਨ ਚ ਬੰਦੇ ਨੇ ਆ ਜਾਣਾ। ਇੱਕ ਛੱਡਿਆ ਹੋਇਆ ਤੇ ਜਿਹੜਾ ਪਿਛਲੇ ਸਾਲ ਵਾਲਾ ਠੀਕ ਆ, ਉਹ ਏਜੰਸੀ 'ਚ ਹੋਣੀ ਆ ਰਿਪੇਅਰ, ਤੇ ਦੋ ਖੜੇ ਨੇ ਘਰੇ। ਆ ਦੇਖੋ, ਤਿੰਨ ਨੰਬਰ ਗਿਆ ਵਾ। ਸਮਾਨ ਲਿਆ ਕੇ ਘਰੇ ਰੱਖਿਆ ਪਿਆ ਸਾਰਾ ਸੀ ਐਨ ਐਚ ਦਾ, ਬਸ ਬੰਦਾ ਆ ਜਾਵੇ ਤੇ ਕੰਮ ਹੋ ਜਾਣਾ ਸਟਾਰਟ। ਆ ਦੇਖੋ ਸਾਰਾ ਪੇਟੀ 'ਚ ਇਹਦੇ 'ਚ ਤੇ ਆ ਸਲਾਈ ਪਈ ਆ ਉੱਤੇ। ਤੇ ਗੰਨੇ ਦਾ ਕੰਮ ਆ ਸੁਖਚੈਨ ਬਾਈ ਦਾ, ਤੇ ਉਹ ਗੰਨੇ ਵਾਲੀਆਂ ਪੌੜੀਆਂ, ਫੱਟੇ ਜੋ ਵੀ ਉਹ ਪਏ ਨੇ। ਤੇ ਨਵਾਂ ਟਾਇਰ ਟਾਇਰ ਵੀ ਬੇਲਰ ਦਾ ਲਿਆ ਕੇ ਰੱਖਿਆ ਹੋਇਆ ਇੱਕ। ਆ ਦੇਖੋ, ਸਟਿੱਪਣੀ ਤੌਰ। ਲਓ ਜੀ ਮਿੱਤਰੋ, ਆਹ ਟਰੈਕਟਰ ਸਾਰਿਆਂ ਨਾਲੋਂ ਪਹਿਲਾਂ ਇਹ ਹੈਗਾ ਸੱਠ। ਇਹ ਪਹਿਲਾਂ ਆਇਆ ਸੀ ਰੋਟਰੀ ਪੰਪ 'ਚ, ਉਹ ਤੋਂ ਬਾਅਦ ਇਹਦੇ ਦੋ ਤਿੰਨ ਪੰਪ ਵੀ ਲੱਗ ਲਏ ਤੇ ਹੁਣ ਇਹ ਸਹੀ ਚੱਲਦਾ, ਓਕੇ ਆ ਰਿਪੋਰਟ। ਨੌ ਨੂੰ ਮਾਡਲ ਹੋਊਗਾ ਨਾ ਇਹ?
ਇਹ ਸੱਤ।
ਸੱਤ ਮਾਡਲ ਆ। ਉਹ ਤੋਂ ਬਾਅਦ ਦੂਸਰੇ ਨੰਬਰ ਤੇ ਆ ਖੜਾ ਰਾਜਾ ਚਾਰ ਸੌ ਪੰਜਾਹ ਸਟੈਂਡਰਡ ਵਾਲਿਆਂ ਦਾ।
ਦਸ ਮਾਡਲ।
ਇਹ ਦਸ ਮਾਡਲ ਆ। ਚੌਥੀ ਪੰਜਵੀਂ ਜੋੜੀ ਟਾਇਰਾਂ ਦੀ ਲੱਗ ਗਈ ਇਹਨੂੰ।
ਕਰਵਾ ਜਾ ਰੋਟੀ ਖਾ।
ਚਲੋ ਆ ਗਿਆ ਮੈਂ, ਚਲੋ। ਜਿੱਦਣ ਦਾ ਲਿਆਂਦਾ ਉਦਣ ਦੀ ਸ਼ੋਅ ਲਾਈ ਵੀ ਇਹਦੀ, ਸ਼ੋਅ ਨਹੀਂ ਲਾਈ ਹੈਗੀ। ਤੀਏ ਨੰਬਰ ਤੇ ਲਿਆਂਦਾ ਤੀ ਆ ਰਾਜਾ ਪੈਂਹਠ ਦਾ, ਪ੍ਰੀਤ ਵਾਲਿਆਂ ਦਾ। ਉਹ ਤੋਂ ਬਾਅਦ ਫਿਰ ਬੇਲਰਾਂ ਦਾ ਕੰਮ ਕਰਿਆ ਸਟਾਰਟ। ਤੇ ਲਓ ਕਰੋ ਚੈੱਕ, ਪੰਜ ਸੌ ਪਚਾਸੀ ਫੋਰ ਵੀਲ ਜੋਵੋ। ਤੇ ਆ ਖੜਾ ਨੋਵੋ ਛੇ ਸੌ ਪੰਜ ਮਹਿੰਦਰਾ। ਉਹ ਤੋਂ ਬਾਅਦ ਫੋਰ ਵੀਲ ਪੰਜ ਸੌ ਪਝੱਤਰ ਡੀ ਆਈ। ਤੇ ਹੁਣ ਲਿਆਂਦਾ ਸੋਨਾਲੀਕਾ, ਹਾਲੇ ਚਲਾਇਆ ਨਹੀਂ ਹੈਗਾ ਤੇ ਦੋ ਚਾਰ ਦਿਨੇ ਹੋਏ ਨੇ ਇਹਨੂੰ ਆਏ ਨੂੰ।
ਤੇ ਇੱਕ ਆ ਖੜਾ ਛੇ ਸੌ ਪੰਜ ਡੀ ਆਈ ਤੇ ਇੱਕ ਬੇਲਰ ਦੇ ਨਾਲ, ਤੇ ਬੇਲਰ ਆ ਉਹਦੇ ਨਾਲ ਟਰੈਕਟਰ ਗਿਆ ਵਾ ਉੱਥੇ ਖੰਨੇ ਏਜੰਸੀ 'ਚ, ਤੇ ਸਮਾਨ ਲਿਆ ਕੇ ਰੱਖਿਆ ਪਿਆ। ਦੇਖੋ ਦਵਾਈਆਂ ਦਵਾਈਆਂ ਜੋ ਵੀ ਉਰੇ ਆਲੇ ਪਏ, ਬੇਲਰ ਦੀਆਂ ਪੱਤੀਆਂ ਪੁੱਤੀਆਂ ਜਿਹੀਆਂ। ਤੇ ਸਟੈਂਡਰਡ ਦੀ ਸ਼ੋਅ ਦੇਖੋ, ਜਿੱਦਣ ਦਾ ਲਿਆਂਦਾ ਉਦਣ ਦੀ ਕਿਵੇਂ ਸਾਂਭ ਕੇ ਰੱਖੀ ਆ। ਆਹ ਪਈ ਆ ਢਕੀ ਕੱਪੜੇ ਦੇ ਵਿੱਚ ਓਕਣੇ ਕੰਪਲੀਟ, ਮੁੜ ਕੇ ਦੇਖੀਓ ਨਹੀਂ ਵੀ ਆਪਾਂ ਲਾਉਣੀ ਆ ਜਾਂ ਨਹੀਂ ਲਾਉਣੀ। ਜਿੱਦਣ ਲਿਆਂਦਾ ਦੂਏ ਦਿਨ ਲਾਤੀ ਤੀ, ਕਿਉਂਕਿ ਤੂੜੀ ਦੇ ਟਾਈਮ ਤੇ ਲਿਆਂਦਾ ਸੀ ਸੀਜ਼ਨ ਤੇ। ਸਲਾਈਆਂ ਦੇ ਤਾਂ ਸੁਖਚੈਨ ਬਾਈ ਨੇ ਘਰੇ ਲਾਏ ਪਏ ਨੇ। ਆ ਦੇਖੋ, ਦੋ, ਚਾਰ, ਛੇ ਪਈਆਂ ਨੇ। ਆਹ ਤੂਈਆਂ ਸਲੰਗਾਂ ਜਿਹੀਆਂ ਵੀ ਪਈਆਂ ਨੇ ਸਾਈਡ ਵਾਲੀਆਂ। ਚਲੋ ਮਸ਼ ਬੇਲਰ ਦਾ ਕੰਮ ਆ, ਉਹਦੇ ਕਰਕੇ ਚਾਹੀਦਾ ਵੀ ਆ ਸਮਾਨ ਸਾਰਾ। ਕ੍ਰੋਸ ਕਰੂਸ ਸਾਰੇ ਕੁਛ ਓਕੇ। ਬੇਲਰ ਵਾਲੀਆਂ ਹੁੱਕਾਂ ਪਈਆਂ ਨੇ। ਮੁਬਾਰਕਾਂ ਸਾਰੇ ਪਰਿਵਾਰ ਨੂੰ ਨਵੇਂ ਡੀ ਆਈ ਪੰਜਾਹ ਦੀਆਂ। ਦੁੱਗਰੀ ਡਿਵੈਲਪ ਵਾਲਿਆਂ ਦਾ ਖੜਾ ਹੈ ਜੀ ਇਹ ਸੁਪਰ ਸੀਡਰ ਅੱਠ ਫੁੱਟਾ। ਆਹ ਖੜੀ ਹੈ ਪੀ ਐਸ ਐਸ ਵਾਲਿਆਂ ਦੀ ਟਰਾਲੀ ਸਾਢੇ ਅਠਾਰਾਂ, ਤੇ ਆਹ ਖੜੀ ਹੈ ਸੋਲਾਂ। ਲਓ ਜੀ ਮਿੱਤਰੋ, ਕਿਤੇ ਮੰਡੀ 'ਤੇ ਨਹੀਂ ਖੜੇ, ਇਹ ਆਪਣੇ ਮਾਮਾ ਜੀ ਉਹਨਾਂ ਦੇ ਘਰੇ ਖੜੇ ਨੇ, ਆਪਦੇ ਟਰੈਕਟਰ ਨੇ ਖੁਦ ਦੇ।
ਲੋਟ ਜਾਂ ਸਮਾ ਸਮਾਈਲ ਕਰੋ, ਲੋਟ ਕਰੋ ਬੇਟੇ।
ਸਾਰੇ ਰਿਸ਼ਤੇਦਾਰ ਦੇਖਦੇ ਨੇ ਤੈਨੂੰ, ਸਾਰੇ ਸਾਰੇ।
ਓਏ ਲੋਟ ਨਹੀਂ।
ਐ ਐ ਕਰੋ।
ਨਹੀਂ, ਐ ਨਹੀਂ, ਐ ਐ ਕਰ ਦੋ ਐ।
ਕਿਹੜੇ ਸਕੂਲ 'ਚ ਪੜ੍ਹਦੇ ਹੋ ਦੱਸੋ?
D P S.
Very good.
ਹਾਂ,
ਕਿਹੜੀ ਕਲਾਸ, ਕਿਹੜੀ ਕਲਾਸ ਚ?
ਕਿੱਥੇ?
D P S D.
Pre nursery.
ਹਾਂ।
ਕਿਹੜੇ, ਕਿੱਥੇ? ਖੰਨੇ।
ਮੈਡਮ ਦਾ ਨਾਮ ਕੀ ਹੈ?
ਮੈਡਮ ਦਾ ਨਾਮ
Kinder.
Inder.
ਇਹਨਾਂ ਵੀ ਪਤਾ ਲੈ, ਖਾ ਲਾ, ਖਾ ਲਾ ਪੁੱਤ।
ਦੋਸਤ ਕਿੰਨੇ ਬਣਾ ਲਏ ਦੋਸਤ? ਫਰੈਂਡਸ ਦਾ ਨਾਮ ਦੱਸ ਦਿਓ।
ਫਰੈਂਡ ਕਿੰਨੇ ਨੇ? ਕਿੰਨਾ ਪੜ੍ਹ- ਅਹ ਕਿੱਥੇ ਪੜ੍ਹਦਾ?
ਪੜ੍ਹ ਹਟਿਆ ਤਾਂ ਇਹ ਹੁਣ ਇਹ ਕਰਦਾ ਜੀ ਟਰੈਕਟਰਾਂ ਦੀ ਦੇਖਭਾਲ ਤੇ ਬੇਲਰਾਂ ਦੀ।
ਤੱਕ ਉਧਰ।
ਬਾਕੀ ਖੇਤੀਬਾੜੀ ਜੋ ਚੱਲਦਾ ਉਹ ਚੱਲਦਾ ਹੀ ਆ, ਤੁਹਾਨੂੰ ਪਤਾ ਹੀ ਆ।
ਹੁਣ ਤੁਹਾਡੀ ਵੀ ਵਾਰੀ ਆਊਗੀ।
ਲਓ ਜੀ, ਛੋਟੇ ਮਾਮਾ ਜੀ ਦੀ ਆ ਗਈ ਵਾਰੀ।
ਉਹਦੇ ਕੋਲ ਥੱਲੇ ਨੂੰ ਆਉਣਾ ਸੀ, ਹੁਣ ਹੇਠੋਂ ਤਾਂ ਨੂੰ।
ਇਹ ਵੀ ਖੇਤੀਬਾੜੀ ਤੇ ਬੇਲਰਾਂ ਦਾ ਕੰਮ, ਬਾਕੀ ਜੋ ਖੇ ਗੰਨੇ ਦਾ ਜ਼ਿਆਦਾ ਕੰਮ ਇਹਨਾਂ ਕੋਲ ਹੈ ਡਿਪਾਰਟਮੈਂਟ। ਹੂੰ ਕੰਮੇ ਉਹੀ। ਵੱਡਾ ਮਾਮਾ ਜੀ ਦੀ ਆ ਗਈ ਵਾਰੀ। ਇਹਨਾਂ ਦੀ ਡਿਊਟੀ ਆ ਸਿਰਫ ਇਕੱਲੀ ਚਾਹ ਪਾਣੀ, ਰੋਟੀ ਪਾਣੀ ਤੇ ਪਿੰਡ ਦੀ ਸੇਵਾ, ਪਿੰਡ ਦੀ ਸੇਵਾ, ਆਲ ਰਾਊਂਡਰ।
ਨਾ ਨਾ, ਆਲ ਰਾਊਂਡਰ, ਆਲ ਰਾਊਂਡਰ। ਸਾਰਿਆਂ ਦੇ ਕਹਿ, ਸਭ ਕਾਹੇ ਤੇ।
ਉਹ ਮੁੰਡੇ ਦਾ ਨਾਮ ਕੀ ਹੈ? ਉਹ ਮੁੰਡੇ ਦਾ
ਓਏ।
ਜੀ ਮਿੱਤਰੋ, ਦੇਖੋ ਰੋਜ਼ ਫਿਰਦੇ ਨਹਿਰ ਦੇ ਲਵੇ। ਆਹ ਦੇਖੋ, ਚਾਰ ਫਿਰਦੇ ਨੇ ਝੋਨੇ ਦੇ ਵਿੱਚ। ਆਹ ਦੇ ਗਰਦਨ ਦੇ ਥੱਲੇ ਕਿੱਦਾਂ ਇਹਨਾਂ ਦੇ ਵਾਲ ਜੇ ਲਮਕਦੇ ਨੇ। ਹੁਣ ਚੱਲੇ ਆਪਾਂ ਪਿੰਡ ਨੂੰ ਵਾਪਸ, ਸੂਈਆਂ ਵਾਲ ਹੋ ਕੇ, ਬਿਰਦਣੋਂ ਹੋ ਕੇ, ਸਿਰਥਲਾ ਹੋ ਕੇ ਤੇ ਨਹਿਰ ਦੇ ਨਾਲ ਨੇ ਇਹ। ਆਹ ਦੇਖੋ।